ਧੀ ਕੈਨੇਡਾ ਬੈਠੀ ਹੈ, ਮਾਪੇ ਇੱਥੇ ਬੈਠੇ ਨੇ ਤੇ ਇਸ ਤਰੀਕੇ ਦੇ ਨਾਲ ਸੱਤ ਪੰਜਾਬੀ ਮੁੰਡਿਆਂ ਨੂੰ ਜੋ ਹੈ ਇਸ ਪਰਿਵਾਰ ਨੇ ਠੱਗਿਆ। 1 ਕਰੋੜ ਤਕਰੀਬਨ 60 ਲੱਖ ਦੀ ਠੱਗੀ ਮਾਰੀ ਹੈ। ਲੋਕ ਪਹਿਲਾਂ ਧੀਆਂ ਦੇ ਇੱਜ਼ਤਾਂ ਦੇ ਰਖਵਾਲੇ ਬਣਦੇ ਸੀ, ਪਰ ਆਹ ਸਮਾਂ ਵੇਖ ਲਓ ਜੋ ਧੀਆਂ ਦੇ ਸਿਰ ਤੇ ਇਸ ਤਰੀਕੇ ਦੇ ਨਾਲ ਮੁੰਡਿਆਂ ਨੂੰ ਠੱਗਦੇ ਨੇ, ਇਸ ਤਰੀਕੇ ਦੇ ਨਾਲ ਆਪਣੀ ਕਮਾਈ ਕਰਦੇ ਨੇ। ਆਪਣੀ ਧੀ ਨੂੰ ਕੈਨੇਡਾ ਭੇਜ ਕੇ ਇੱਕ ਇੱਥੇ ਪੰਜਾਬ ਦੇ ਵਿੱਚ ਬਿਜ਼ਨਸ ਖੋਲ੍ਹ ਲਿਆ ਕਿ ਅਸੀਂ ਤਾਂ ਜੀ ਤੁਹਾਡੇ ਮੁੰਡੇ ਦੇ ਨਾਲ ਆਪਣੀ ਧੀ ਵਿਆਹ ਕੇ ਉਹਨੂੰ ਕੈਨੇਡਾ ਲੈ ਕੇ ਜਾਵਾਂਗੇ, ਤੁਹਾਡੇ ਵੀ ਗਰੀਬੀ ਦੂਰ ਹੋਵੇਗੀ। ਇਸ ਤਰੀਕੇ ਦੇ ਸੁਪਨੇ ਦਿਖਾ ਕੇ ਕਿਵੇਂ ਮੁੰਡਿਆਂ ਨੂੰ ਇਹ ਠੱਗਦੇ ਸੀ, ਇਹ ਸਾਰਾ ਕੁਝ ਜਾਣ ਕੇ ਜਾਇਓ ਅਤੇ ਸ਼ੇਅਰ ਕਰਿਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨੇਸ਼ਨ ਪੋਸਟ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਮੈਂ ਜਿਵੇਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਇੱਕ ਟਾਈਮ ਸੀ ਕਿ ਜਿਹੜੇ ਲੋਕ ਹੁੰਦੇ ਸੀ ਉਹ ਆਪਣੀ ਧੀਆਂ ਦੇ ਇੱਜ਼ਤਾਂ ਤੇ ਮਰਦੇ ਸੀ, ਲੋਕ ਜੋ ਹੈ ਉਹ ਧੀਆਂ ਦੀ ਇੱਜ਼ਤਾਂ ਦੀ ਰਾਖੀ ਕਰਦੇ ਸੀ, ਪਰ ਅੱਜ ਦਾ ਸਮਾਂ ਅਜਿਹਾ ਹੈ ਕਿ ਲੋਕ ਆਪਣੇ ਧੀਆਂ ਦੇ ਇੱਜ਼ਤਾਂ ਦੇ ਨਾਲ ਹੀ ਖਿਲਵਾੜ ਕਰਦੇ ਨੇ, ਧੀਆਂ ਨੂੰ ਹੀ ਆਪਣਾ ਬਿਜ਼ਨਸ ਬਣਾ ਲੈਂਦੇ ਨੇ। ਇੱਕ ਅਜਿਹੀ ਖਬਰ ਖੰਨਾ ਤੋਂ ਸਾਹਮਣੇ ਆਈ ਹੈ ਜੋ ਬਹੁਤ ਸ਼ਰਮਨਾਕ ਹੈ, ਜਿੱਥੇ ਕਿ ਇੱਕ ਪਰਿਵਾਰ ਨੇ ਪਹਿਲਾਂ ਆਪਣੀ ਧੀ ਨੂੰ ਕੈਨੇਡਾ ਭੇਜਿਆ ਅਤੇ ਉਸ ਤੋਂ ਬਾਅਦ ਲੋਕਾਂ ਨੂੰ ਕਿਹਾ ਕਿ ਅਸੀਂ ਆਪਣੀ ਧੀ ਦੇ ਨਾਲ ਤੁਹਾਡੇ ਮੁੰਡੇ ਦਾ ਵਿਆਹ ਕਰਵਾ ਦੇਵਾਂਗੇ। ਲੜਕੀ ਦਾ ਨਾਮ ਹਰਪ੍ਰੀਤ ਹੈ ਤੇ ਕਿਹਾ ਕਿ ਅਸੀਂ ਆਪਣੀ ਹਰਪ੍ਰੀਤ ਦਾ ਵਿਆਹ ਤੁਹਾਡੇ ਮੁੰਡੇ ਨਾਲ ਕਰਾ ਦੇਵਾਂਗੇ। ਹਰ ਕੋਈ ਇੱਕ ਆਮ ਜਿਹਾ ਜਿਹੜਾ ਰਹਿ ਰਿਹਾ ਇੱਥੋਂ, ਉਹਨੂੰ ਹੁੰਦਾ ਹੈ ਕਿ ਮੈਂ ਵਿਦੇਸ਼ ਸੈਟਲ ਹੋ ਜਾਵਾਂ, ਮੇਰਾ ਵਿਦੇਸ਼ ਦੇ ਵਿੱਚ ਕੁਝ ਬਣ ਜਾਵੇ, ਮੈਂ ਵੀ ਡਾਲਰ ਕਮਾਊਂਗਾ। ਤੇ ਬਹੁਤ ਸਾਰੇ ਮੁੰਡਿਆਂ ਨੇ ਇਸ ਵਿਆਹ ਦੇ ਲਈ ਹਾਂ ਕਰ ਦਿੱਤਾ ਤੇ ਪਰਿਵਾਰ ਨੇ ਕਿਹਾ ਕਿ ਅਸੀਂ ਬਹੁਤ ਗਰੀਬ ਘਰੋਂ ਹਾਂ, ਅਸੀਂ ਤਾਂ ਆਪਣੀ ਧੀ ਨੂੰ ਕਰਜ਼ਾ ਲੈ ਕੇ ਭੇਜਿਆ ਹੈ, ਪਰ ਉਹ ਕੁਝ ਸਮੇਂ ਦੇ ਵਿੱਚ ਵਧੀਆ ਕਮਾਵੇਗੀ, ਵਧੀਆ ਹੋਵੇਗਾ ਸਾਰਾ ਕੁਝ, ਤੁਸੀਂ ਐਵੇਂ ਕਰੋ, ਕੁੜੀ ਦੀ ਫੀਸ ਉਤਾਰ ਦੇਵੋ, ਜਿਹੜਾ ਆਪਣੀ ਮੰਗਣੀ ਕਰਨੀ ਹੈ ਉਹਦੇ ਪੈਸੇ ਦੇ ਦੇਵੋ। ਤੇ ਇਸ ਤਰੀਕੇ ਦੇ ਨਾਲ ਉਹ ਇੱਕ ਇੱਕ ਮੁੰਡਿਆਂ ਦੇ ਕੋਲੋਂ ਤਕਰੀਬਨ 20-20, 25-25 ਲੱਖ ਰੁਪਏ ਠੱਗਦੇ ਸੀ ਅਤੇ ਮੰਗਣੀ ਤੋਂ ਬਾਅਦ ਕਿਸੇ ਵਿਆਹ ਦੀ ਗੱਲ ਜਿਹੜੀ ਉਹ ਨਹੀਂ ਕੀਤੀ ਜਾਂਦੀ ਸੀ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਤਕਰੀਬਨ ਸੱਤ ਮੁੰਡਿਆਂ ਨੂੰ ਠੱਗਿਆ ਹੈ ਤੇ 1 ਕਰੋੜ ਤਕਰੀਬਨ 60 ਲੱਖ ਦੀ ਠੱਗੀ ਦੀ ਗੱਲ ਜਿਹੜੀ ਆ ਉਹ ਆਖੀ ਹੈ। ਹਾਲਾਂਕਿ ਪੁਲਿਸ ਨੂੰ ਹਾਲੇ ਪੂਰੀ ਇਨਫੋਰਮੇਸ਼ਨ ਜਿਹੜੀ ਆ ਉਹ ਹਾਲੇ ਤੱਕ ਸਾਡੇ ਕੋਲ ਜਾਣਕਾਰੀ ਨਹੀਂ ਹੈ ਕਿ ਸੱਤ ਮੁੰਡੇ ਨੇ ਜਾਂ ਉਸ ਤੋਂ ਜ਼ਿਆਦਾ ਨੇ। ਹਾਲੇ ਤੱਕ ਅਜਿਹਾ ਕੋਈ ਪੁਖਤਾ ਨਹੀਂ ਹੈ, ਕਿਉਂਕਿ ਮੁੰਡੇ ਵੀ ਸਾਹਮਣੇ ਨਹੀਂ ਆਏ ਕੈਮਰੇ ਦੇ, ਕਿਉਂਕਿ ਉਹਨਾਂ ਦੇ ਆਪਣੇ ਵੀ ਇੱਜ਼ਤਾਂ ਨੇ ਜਾਂ ਉਹ ਆਪਣੀ ਗੱਲ ਨਹੀਂ ਰੱਖਣਾ ਚਾਹੁੰਦੇ। ਪਰ ਇਸ ਤਰੀਕੇ ਨਾਲ ਇੱਕ ਮੁੰਡੇ ਦੇ ਕੰਪਲੇਂਟ ਤੋਂ ਬਾਅਦ ਇਹ ਸਾਰਾ ਜਿਹੜਾ ਗਿਰੋਹ ਹੈ ਉਹਦਾ ਪਰਦਾਫਾਸ਼ ਹੋਇਆ ਕਿ ਇਸ ਦੇ ਵਿੱਚ ਮਾਂ, ਭਰਾ ਤੇ ਇੱਕ ਹੋਰ ਕੋਈ ਸ਼ਖਸ ਸੀ ਜੋ ਇਸ ਪੂਰੇ ਕਿੱਸੇ ਦੇ ਵਿੱਚ ਮੌਜੂਦ ਸੀ। ਉਹ ਆਪਣੀ ਲੜਕੀ ਨੂੰ ਕੈਨੇਡਾ ਭੇਜ ਕੇ ਇਸ ਤਰੀਕੇ ਨਾਲ ਇੱਥੇ ਮੁੰਡਿਆਂ ਨੂੰ ਸੁਪਨੇ ਦਿਖਾਉਂਦੇ ਸੀ ਕਿ ਅਸੀਂ ਇਸ ਤਰੀਕੇ ਨਾਲ ਕਰਾਂਗੇ, ਉਸ ਤਰੀਕੇ ਨਾਲ ਕਰਾਂਗੇ। ਤੇ ਖਾਸ ਗੱਲ ਹੋਰ ਕਿ ਉਹ ਵੀਡੀਓ ਕਾਲ ਤੇ ਆਪਣੀ ਕੁੜੀ ਦੀ ਮੰਗਣੀ ਜਿਹੜੀ ਆ ਉਹ ਇੱਥੇ ਮੁੰਡੇ ਦੇ ਨਾਲ ਕਰ ਦਿੰਦੇ ਸੀ। ਉਹ ਕਹਿੰਦੇ ਸੀ ਵੀ ਕੁੜੀ ਹਾਲੇ ਆ ਨਹੀਂ ਸਕਦੀ ਹੈ, ਸੋ ਆਪਾਂ ਆਨਲਾਈਨ ਮੰਗਣੀ ਕਰ ਲੈਂਦੇ ਆ, ਆਪਾਂ ਵੀਡੀਓ ਕਾਲ ਤੇ ਮੰਗਣੀ ਕਰ ਲੈਂਦੇ ਆ। ਜਿਸ ਤੋਂ ਬਾਅਦ ਉਹ ਵੀਡੀਓ ਕਾਲ ਤੇ ਮੰਗਣੀ ਕਰ ਲੈਂਦੀ ਸੀ, ਆਪਸ ਦੇ ਵਿੱਚ ਫੋਨ ਤੇ ਗੱਲਾਂ ਬਾਤਾਂ ਕਰਦੇ ਸੀ। ਇਸ ਤਰੀਕੇ ਨਾਲ ਉਹਨਾਂ ਨੇ ਬਹੁਤ ਸਾਰੇ ਮੁੰਡਿਆਂ ਨੂੰ ਠੱਗਿਆ ਹੈ। ਪਰ ਇਹਨਾਂ ਦਾ ਹੁਣ ਭਾਂਡਾ ਫੁੱਟ ਚੁੱਕਿਆ ਹੈ ਤੇ ਹੁਣ ਗ੍ਰਿਫਤਾਰੀਆਂ ਜਿਹੜੀਆਂ ਨੇ ਉਹ ਪੈ ਚੁੱਕੀਆਂ ਨੇ। ਲੜਕੀ ਦੇ ਗ੍ਰਿਫਤਾਰੀ ਦੀ ਵੀ ਹੁਣ ਗੱਲ ਜਿਹੜੀ ਆ ਉਹ ਆਖੀ ਜਾ ਰਹੀ ਹੈ, ਹਾਲਾਂਕਿ ਉਹ ਕੈਨੇਡਾ ਦੇ ਵਿੱਚ ਬੈਠੀ ਹੈ। ਸੋ ਇਸ ਤਰੀਕੇ ਦੇ ਨਾਲ ਹੀ ਗਰੋਹ ਜਿਹੜਾ ਉਹ ਚੱਲ ਰਿਹਾ ਸੀ। ਪਰ ਇੱਥੇ ਬਹੁਤ ਸਾਰੇ ਲੋਕਾਂ ਨੇ ਇਹ ਸਵਾਲ ਚੁੱਕਿਆ ਕਿ ਆਖਿਰਕਾਰ ਲੋਕ ਕੈਨੇਡਾ ਜਾਂ ਹੋਰ ਮੁਲਕਾਂ ਦੇ ਵਿੱਚ ਜਾਣ ਦੇ ਲਈ ਇੰਨੇ ਪਾਗਲ ਕਿਵੇਂ ਹੋ ਜਾਂਦੇ ਨੇ? ਇੰਨੀਆਂ ਠੱਗੀਆਂ ਵੱਜਦੀਆਂ ਨੇ, ਹਰ ਰੋਜ਼ ਵੱਜਦੀਆਂ ਨੇ। ਕਿਤੇ ਮੁੰਡਾ ਠੱਗੀ ਮਾਰਦਾ ਹੈ ਤੇ ਕਿਤੇ ਕੁੜੀ ਠੱਗੀ ਮਾਰਦੀ ਹੈ, ਪਰ ਫਿਰ ਵੀ ਲੋਕ ਪੈਸਾ ਲਾਉਣ ਲੱਗੇ ਕਿਉਂ ਨਹੀਂ ਡਰਦੇ? ਲੋਕ ਪੈਸਾ ਲਾਉਣ ਲੱਗੇ ਕਿਉਂ ਨਹੀਂ ਸੋਚਦੇ? ਅਜਿਹੇ ਸਵਾਲ ਜਿਹੜੇ ਨੇ ਉਹ ਆਉਣੇ ਸ਼ੁਰੂ ਹੋ ਗਏ ਨੇ। ਸੋ ਤੁਸੀਂ ਕੀ ਕਹੋਗੇ, ਜ਼ਰੂਰ ਦੱਸਣਾ।